ਮੌਜੂਦ ਹੈ ਇਸ ਵੇਲੇ ਚੱਬੇਵਾਲ ਦੇ ਵਿੱਚ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਅ, ਇਸ਼ਾਂਕ ਚੱਬੇਵਾਲ ਇਸ ਵੇਲੇ ਪਹੁੰਚ ਚੁੱਕੇ ਨੇ, ਆਪਣੇ ਹਲਕੇ ਦੇ ਇਕੱਲੇ ਇਕੱਲੇ ਬੂਥ ਦਾ ਜਾਇਜ਼ਾ ਲੈ ਰਹੇ ਨੇ। ਇਸ ਵੇਲੇ ਵੀ ਜਿਹੜੇ ਉਹਨਾਂ ਦੇ ਇਲਾਕੇ ਦੇ ਸੀਨੀਅਰ ਸਿਟੀਜ਼ਨ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ, ਅ, ਜਾਇਜ਼ਾ ਲੈ ਰਹੇ ਨੇ ਕਿ ਵੋਟਾਂ ਕਿਸ ਤਰੀਕੇ ਦੇ ਨਾਲ ਚੱਲ ਰਹੀਆਂ ਨੇ।
ਤੂੰ ਛੱਡ ਔਰ ਚੱਬੇਵਾਲ ਦੀ ਵਿਧਾਇਕ
ਨਾਲ ਅੱਛਾ, ਕਿਵੇਂ ਦੇਖਦੇ ਹੋ ਅੱਜ ਜੀ ਪ੍ਰੋਪਰ ਤਰੀਕੇ ਦੇ ਨਾਲ
ਚੱਬੇਵਾਲ ਸਾਹਿਬ, ਕਿਵੇਂ ਦੇਖ ਰਹੇ ਹੋ?
ਅ,
ਅੱਜ ਜਿਹੜਾ ਉਹ ਹੋ ਰਿਹਾ ਕੰਮ?
ਗੱਲਬਾਤ ਕਰ ਲੈਣੇ। ਇਸ਼ਾਂਕ, ਕੀ ਹਾਲ ਚਾਲ ਹੈ?
ਠੀਕ ਹੈ, ਹੈਲੋ ਜੀ, ਹੈਲੋ ਸਰ, ਠੀਕ ਹੈ, ਠੀਕ ਹੈ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਅ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਅੱਜ ਇੱਥੇ ਪਹੁੰਚਣ ਦੇ ਲਈ।
ਕਿਸ ਤਰ੍ਹਾਂ ਦਾ ਰਿਸਪੌਂਸ ਹੈ?
ਅ, ਚੱਬੇਵਾਲ ਹਲਕੇ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਜੋ ਅੱਜ ਬਹੁਤ ਅੱਛਾ ਜੋ ਹੈ ਅ, ਭਰਵਾਂ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਹੈ। ਸਾਰੇ ਕਾਫੀ ਆਪਾਂ ਪੋਲਿੰਗ ਸਟੇਸ਼ਨ ਜੋ ਹੈ ਵਿਜ਼ਿਟ ਕਰ ਲਏ, ਉੱਥੇ ਜਾ ਕੇ ਆ ਚੁੱਕੇ ਹਾਂ, ਚ- ਸਾਰਾ ਗੱਲਬਾਤ ਕੀਤੀ ਹੈ ਤੇ ਬਹੁਤ ਵਧੀਆ ਅ, ਭਰਵੀਂ ਗਿਣਤੀ ਦੇ ਵਿੱਚ ਜੋ ਹੈ VOTING ਹੋ ਰਹੀ ਹੈ। ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅ, ਜੋ ਲੋਕਾਂ ਦੇ ਵਿੱਚ, ਤੇ ਅ, ਇਹੀ ਉਮੀਦ ਹੈ ਹੁਣ, ਅ, ਉਮੀਦ ਨਹੀਂ, ਯਕੀਨ ਹੈ ਕਿ ਬਹੁਤ ਹੀ ਵੱਡੀ ਲੀਡ ਦੇ ਨਾਲ ਜਿੱਤਾਂਗੇ।
ਟੱਕਰ ਟੱਕਰ ਕਿਸ ਨੂੰ ਮੰਨਦੇ ਹੋ?
ਹਾਂਜੀ,
ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਚੋਣ ਪ੍ਰਚਾਰ ਹੋਇਆ ਜਾਂ ਫਿਰ ਜਿਸ ਤਰੀਕੇ ਦੇ ਨਾਲ ਹਰ ਹਰੇਕ ਚੀਜ਼ਾਂ ਹੋਈਆਂ ਨੇ, ਟੱਕਰ ਮੰਨਦੇ ਹੋ ਐਤਕੀ ਫਿਰ?
ਅ, ਟੱਕਰ ਜੋ ਹੈ ਅ, ਮੈਂ ਸਮਝਦਾ ਕਿਉਂਕਿ ਮਿਹਨਤ ਬਹੁਤ ਜ਼ਿਆਦਾ ਕੀਤੀ ਤੇ ਇਸ ਕਰਕੇ ਜੋ ਟੱਕਰ ਹੈ, ਪਿਛਲੀ ਵਾਰ ਜੋ ਅ, ਲੋਕ ਸਭਾ ਦੀਆਂ ਚੋਣਾਂ ਸੀਗੀਆਂ ਉਹਨਾਂ ਦੇ ਨਾਲ ਜੋ ਸਤਾਈ ਹਜ਼ਾਰ ਦੀ ਉਹਦੇ ਵਿੱਚ ਲੀਡ ਸੀਗੀ, ਉਸ ਲੀਡ ਤੋਂ ਜੋ ਜ਼ਿਆਦਾ ਲੀਡ ਲੈ ਕੇ ਆਣੀ, ਉਸੇ ਚੀਜ਼ ਦੇ ਨਾਲ ਟੱਕਰ ਹੈ ਬਸ।
ਕਿੰਨੇ ਕੁ ਲੀਡ ਤੋਂ ਲੱਗ ਰਿਹਾ ਕਿ ਜਿੱਤ ਰਹੇ ਹੋ? ਹੋਰ ਮੁਕਾਬਲਾ ਕਹਿ ਰਿਹਾ ਕਿ ਇਸ ਵਾਰੀ ਕਾਂਗਰਸ ਨਾਲ ਕੜਾ ਹੈਗਾ ਔਰ ਪੁਰਾਣੇ ਸਾਥੀ ਵੀ ਤੁਹਾਡੇ ਰਹੇ ਨੇ ਸਾਰੇ, ਤੇ ਕਿੰਨੇ ਕੁ ਬੂਥ ਦੇ ਵਿੱਚ ਹੋਇਆ ਹੈ ਔਰ ਕਿਸ ਤਰ੍ਹਾਂ ਦਾ ਰਿਸਪੌਂਸ ਹਜੇ ਤੱਕ ਹੈਗਾ?
ਅ, ਤਕਰੀਬਨ ਦਸ ਬੂਥ ਦੇ ਵਿੱਚ ਆਪਾਂ ਜਾ ਕੇ ਆ ਚੁੱਕੇ ਹਾਂ ਹਲੇ ਤੱਕ ਅ, ਤੇ ਬਹੁਤ ਵਧੀਆ ਜੋ ਹੈ ਰਿਸਪੌਂਸ ਦੇਖਣ ਨੂੰ ਮਿਲ ਰਿਹਾ ਤੇ ਇਹੀ ਯਕੀਨ ਹੈ ਕਿ ਰਿਕਾਰਡ ਤੋੜ ਜਿੱਤ ਦੇ ਨਾਲ ਆਪਾਂ ਜਿੱਤ ਹਾਸਲ ਕਰਾਂਗੇ।
ਜੂਨੀਅਰ ਚੱਬੇਵਾਲ ਦੀ ਧੜਕਣ ਕੀ ਕਹਿ ਰਹੀ ਹੈ?
ਬਿਲਕੁਲ। ਤੇ
ਅ, ਧੜਕਨ ਇਹੀ ਕਹਿ ਰਹੀ ਹੈ, ਜਿਸ ਤਰ੍ਹਾਂ ਹੁਣੀ ਤੁਹਾਨੂੰ ਦੱਸਿਆ ਕਿ ਜੋ ਅ, ਬਹੁਤ ਵਧੀਆ ਭਰਵਾਂ ਹੁੰਗਾਰਾ ਹੈ, ਬਹੁਤ ਵਧੀਆ ਰਿਸਪੌਂਸ ਹੈ, ਤਾਂ ਰਿਕਾਰਡ ਤੋੜ ਵੋਟਾਂ ਦੇ ਨਾਲ ਇਸ ਵਾਰੀ ਜ਼ਰੂਰ ਜਿੱਤਾਂਗੇ।
ਅੱਛਾ, ਇਹ ਠੰਡ ਦੇ ਠੰਡ ਦੇ ਦਿਨ ਨੇ, ਇਹਨਾਂ ਠੰਡਾਂ ਦੇ ਦਿਨ ਦੇ ਵਿੱਚ ਲੋਕ ਕਹਿੰਦੇ ਵੀ ਰਜਾਈਆਂ ਚੋਂ ਨਹੀਂ ਨਿਕਲਣਾ। ਤੁਸੀਂ ਦਸ ਅਲੱਗ ਜਿਹੜੇ ਨੇ ਉਹ ਅ, ਹਲਕੇ ਘੁੰਮ ਆਏ ਹੋ, ਦਸ ਹਲਕਾ ਕਹਿਣਾ ਪਿਆ, ਜਿਹੜੇ ਅ, ਬੂਥ ਹੈਗੇ ਨੇ ਉਹ ਘੁੰਮ ਆਏ ਹੋ।
ਜੀ।
ਲੋਕ ਆ ਰਹੇ ਨੇ ਵੋਟ ਪਾਉਣ ਦੇ ਲਈ, ਲੋਕ ਚਾ- ਦੇਖ ਰਹੇ ਨੇ, ਉਹਨਾਂ ਦੇ ਵਿੱਚ ਕੀ ਉਤ- ਉਤਸ਼ਾਹ ਹੈਗਾ, ਤੁਸੀਂ ਪਹੁੰਚ ਰਹੇ ਹੋ, ਦੇਖ ਰਹੇ ਹੋ?
ਸੌਰੀ, ਨਹੀਂ, ਅ, ਬਿਲਕੁਲ ਅ, ਲੋਕ ਆ ਰਹੇ, ਬਹੁਤ ਹੀ ਭਰਵੀਂ ਗਿਣਤੀ ਦੇ ਵਿੱਚ ਆ ਰਹੇ ਆ ਤੇ ਕਈ ਕਈ ਪਿੰਡਾਂ ਦੇ ਵਿੱਚ ਤਾਂ ਤਕਰੀਬਨ ਸੌ ਵੋਟ ਵੀ ਪੈ ਚੁੱਕੀਆਂ ਹੈ ਤੇ ਮਤਲਬ ਇੱਥੇ ਦੇਖ ਅ, ਪਤਾ ਲੱਗ ਰਿਹਾ ਕਿ ਠੰਡ, ਮੌਸਮ ਭਾਵੇਂ ਠੰਡਾ ਹੋਵੇ, ਜੋ ਵੋਟਾਂ ਦੀ ਗਰਮੀ ਹੈ ਉਹ ਪੂਰੀ ਜ਼ਰੂਰ
ਤੇ ਇੱਕ ਚੀਜ਼ ਹੈ,
ਉਹ ਪੂਰੀ ਗਰਮੀ ਆ, ਪੂਰੀ।
ਦੇਖਣ ਨੂੰ ਮਿਲ ਰਹੀ ਹੈ।
ਬ- ਬਜ਼ੁ- ਬਜ਼ੁਰਗਾਂ 'ਚ ਉਤਸ਼ਾਹ ਜ਼ਿਆਦਾ ਨਜ਼ਰ ਆ ਰਿਹਾ, ਪਰ ਨੌਜਵਾਨ ਚਿਹਰਾ ਦੇਖਣ ਨੂੰ ਨੌਜਵਾਨ ਬਾਹਰ ਨਹੀਂ ਆ ਰਹੇ।
ਨਹੀਂ, ਬਿਲਕੁਲ, ਅ, ਨੌਜਵਾਨ ਵੀ ਆ ਰਹੇ ਆ। ਅ, ਬਜ਼ੁਰਗ ਤਾਂ ਚਲੋ ਉਹਨਾਂ ਦਾ ਹੁੰਦਾ ਤੜਕੇ ਤੜਕੇ ਉੱਠ ਜਾਂਦੇ ਆ, ਨੌਜਵਾਨ ਥੋੜੇ ਕਈ ਵਾਰੀ ਲੇਟ ਉੱਠਦੇ ਆ।
ਤੁਸੀਂ ਵੀ ਤੁਸੀਂ ਵੀ ਤੜਕੇ ਦੇ ਉੱਠੇ
ਮੈਂ ਵੀ ਤੜਕੇ ਦਾ ਉੱਠਿਆ ਆ ਤੇ ਅ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਬਹੁਤ।
ਅ, ਬਿਲ ਬਹੁਤ ਸਾਰੇ ਨੌਜਵਾਨ, ਤੁਸੀਂ ਆਸੇ-ਪਾਸੇ ਵੀ ਦੇਖੋ, ਅ, ਬਹੁਤ ਸਾਰੇ ਨੌਜਵਾਨ ਹੈ ਸਾਡੇ ਵਿੱਚ, ਭਾਰੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ।
ਅੱਛਾ, ਆਖਰੀ ਸਵਾਲ ਮੇਰਾ, ਕਿੰਨੇ ਕੁ ਵੱਡੀ ਲੀਡ ਦੇ ਨਾਲ ਤੁਸੀਂ ਜਿੱਤ ਪ੍ਰਾਪਤ ਕਰੋਗੇ?
ਜੀ। ਦੇਖੋ, ਅ, ਨੰਬਰ ਤਾਂ ਮੈਨੂੰ ਅੰਦਾਜ਼ਾ ਨਹੀਂ, ਪਰ ਇਹ ਜ਼ਰੂਰ ਪਤਾ ਕਿ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤ ਹਾਸਲ ਕਰਾਂਗੇ।
ਅੱਛਾ ਜੂਨੀਅਰ ਚੱਬੇਵਾਲ ਸਾਹਿਬ, ਇੱਕ ਲਾਸਟ ਕੁਐਸਚਨ ਹੈਗਾ ਕਿ ਲੋਕ ਜਿਹੜੇ ਇਸ ਵੇਲੇ ਵੋਟ ਕਾਸਟ ਕਰਨ ਆਏ, ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਪਿਛਲੀ ਵਾਰ ਜਿਹੜੇ ਵਿਧਾਇਕ ਸੀਗੇ ਉਹਨਾਂ ਵੱਲੋਂ ਚੰਗੇ ਕੰਮ ਕੀਤੇ ਗਏ ਨੇ ਹਲਕੇ ਦੇ, ਪਰ ਮੈਂ ਤੁਹਾਡੇ ਨੂੰ ਤੁਹਾਡੇ ਨਾਲ ਗੱਲ ਕਰਦਾ ਕਿ ਤੁਸੀਂ ਜੇ ਅ, ਆ ਜਾਂਦੇ ਹੋ, ਅੱਗੇ ਆ ਜਾਂਦੇ ਹੋ, ਤਾਂ ਕਿਹੜੇ ਫੌਰੀ ਤੌਰ ਤੇ ਜਿਹੜੇ ਕੰਮ ਹੈਗੇ ਨੇ ਹਲਕੇ ਦੇ ਕਰਾਉਂਗੇ?
ਅ, ਜਿਸ ਤਰ੍ਹਾਂ ਅ, ਤੁਹਾਨੂੰ ਪਤਾ ਹੀ ਹੈ, ਕੱਲ ਗੱਲ ਪਹਿਲਾਂ ਵੀ ਕੀਤੀ ਹੋਈ ਹੈ ਅ, ਕਿ ਜੋ ਸਭ ਤੋਂ ਪਹਿਲਾਂ ਇੰਡਸਟਰੀ ਜ਼ਰੂਰ ਲੈ ਕੇ ਆਵਾਂਗੇ। ਇੰਡਸਟਰੀ ਦੇ ਬਹੁਤ ਮੈਂ ਇਸ ਕਰਕੇ ਜ਼ੋਰ ਦਿੰਦਾ ਕਿਉਂਕਿ ਮੈਂ ਸਮਝਦਾ ਕਿ ਨੌਜਵਾਨਾਂ ਦੇ ਲਈ, ਸਾਡੀ ਔਰਤਾਂ ਦੇ ਲਈ ਰੋਜ਼ਗਾਰ ਜੋ ਹੈ ਬਹੁਤ ਜ਼ਰੂਰੀ ਹੈ ਤੇ ਉਹਨਾਂ ਨੂੰ ਰੋਜ਼ਗਾਰ ਬਿਹਤਰ ਕਰਕੇ ਜੋ ਉਹਨਾਂ ਦੇ ਕੀ ਕਹਿੰਦੇ ਇੱਕ ਰੋਜ਼ਗਾਰ, ਇੱਕ ਬੰਦੇ ਨੂੰ ਰੋਜ਼- ਰੋਜ਼ਗਾਰ ਦੇ ਕੇ ਤੁਸੀਂ ਪੂਰੇ ਘਰ ਦੀ ਜੋ ਹੈ ਬਿਹਤਰੀ ਕਰਦੇ ਆ, ਸਾਰਾ ਪਰਿਵਾਰ ਜੋ ਹੈ ਖੁਸ਼ ਰਹਿੰਦਾ ਹੈ। ਤੇ ਅ, ਸਿਰਫ ਉਹੀ ਨਹੀਂ, ਉਹਦੇ ਨਾਲ ਜੋ ਇੱਕ ਬਹੁਤ ਵਧੀਆ ਆਈਟੀਆਈ ਪੋਲੀਟੈਕਨਿਕ ਕਾਲਜ ਵੀ ਲੈ ਕੇ ਆਵਾਂਗੇ, ਜਿਹਦੇ ਨਾਲ ਪੜ੍ਹਾਈ ਹੋਰ ਬਿਹਤਰ ਹੋਏਗੀ ਬੱਚਿਆਂ ਦੀ। ਤੇ ਅ, ਜੇ ਹੋਰ ਕੰਮਾਂ ਦੀ ਗੱਲ ਕੀਤੀ ਜਾਏ ਤਾਂ ਇੱਕ ਹਸਪਤਾਲ ਵੀ ਲੈ ਕੇ ਆਵਾਂਗੇ, ਖਾਸ ਕਰਕੇ ਸਾਡੇ ਕੰਢੀ ਏਰੀਆ ਦੇ ਵਿੱਚ, ਜਿਹੜਾ ਕੰਢੀ ਪਹਾੜੀ ਏਰੀਆ ਹੈ, ਉੱਥੇ ਇੱਕ ਹਸਪਤਾਲ ਲੈ ਕੇ ਆਵਾਂਗੇ ਜਿੱਥੇ ਜੋ ਐਮਰਜੈਂਸੀ ਸਰਵਿਸ ਚੌਵੀ ਘੰਟੇ ਰਹੇਗੀ। ਤੇ ਇਸੇ ਤਰ੍ਹਾਂ ਹੀ ਹੋਰ ਵੀ ਬਹੁਤ ਸਾਰੇ ਕੰਮ ਜੋ ਆਪਾਂ ਜ਼ਰੂਰ ਕਰਾਂਗੇ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਇਸ਼ਾਂਕ ਚੱਬੇਵਾਲ, ਜਿਹੜੇ ਲਗਾਤਾਰ ਆਪਣੇ ਹਲਕੇ ਦੇ ਵਿੱਚ ਆਪਣੇ ਬੂਥਾਂ ਤੇ ਅ, ਜਾਇਜ਼ਾ ਲੈ ਰਹੇ ਨੇ ਔਰ ਲਗਾਤਾਰ ਅ, ਜਾਣਕਾਰੀ ਹਾਸਲ ਕਰ ਰਹੇ ਨੇ ਕਿ ਕਿਸ ਤਰ੍ਹਾਂ ਦੀ ਅ, ਜਿਹੜੀ ਪੋਲਿੰਗ ਹੈਗੀ ਉਹ ਚੱਲ ਰਹੀ ਹੈ, ਲੋਕ ਕਿਸ ਤਰ੍ਹਾਂ ਆਪਣੇ ਘਰਾਂ ਚੋਂ ਨਿਕਲ ਕੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰ ਰਹੇ ਨੇ। ਤਾਂ ਇਸ ਵੇਲੇ ਤਸਵੀਰਾਂ 'ਚ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਵੀ ਅ, ਨਜ਼ਰ ਆ ਰਹੇ ਨੇ ਤੇ ਆਪਣੇ ਬੂਥ ਦੇ ਉੱਤੇ ਜਿਹੜਾ ਇਹਨਾਂ ਦਾ ਅ, ਲਾਇਆ ਗਿਆ ਹੈਗਾ ਉਸ ਦੇ ਉੱਤੇ ਵੀ ਚੈਕਿੰਗ ਕਰ ਰਹੇ ਕਿ ਕਿਸ ਤਰ੍ਹਾਂ ਨਾਲ ਹਲਕਾ ਚੱਬੇਵਾਲ ਦੇ ਵਿੱਚ ਲੋਕ ਜਿਹੜੇ ਘਰਾਂ ਚੋਂ ਨਿਕਲ ਕੇ ਅ, ਵੋਟ ਕਾਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸਵੇਰ ਦਾ ਸਮਾਂ ਹੈਗਾ, ਨੌਂ ਵਜੇ ਦੇ ਕਰੀਬ ਦਾ ਸਮਾਂ ਹੋ ਚੁੱਕਾ ਔਰ ਲਗਾਤਾਰ ਲੋਕ ਅ, ਵੋਟ ਕਾਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਆਪਣੇ ਬੂਥ ਦੇ ਉੱਤੇ ਆ ਕੇ ਆਪਣੀ ਪਰਚੀ ਵਗੈਰਾ ਜਿਹੜੀ ਹੈਗੀ ਆ ਉਹ ਲੈ ਕੇ ਅ, ਲਗਾਤਾਰ ਸਵੇਰ ਤੋਂ ਹੀ ਅ, ਵੋਟ ਕਾਸਟ ਕਰਦੇ ਹੋਏ ਅ, ਨਜ਼ਰ ਆ ਰਹੇ ਨੇ। ਤੇ ਲਗਾਤਾਰ ਨਿਗਾਹ ਜਿਹੜੀ ਹੈਗੀ DainikSavera ਦੀ ਗਰਾਊਂਡ ਜ਼ੀਰੋ ਦੇ ਉੱਤੇ ਅ, ਰਹੇਗੀ ਕਿ ਕਿਹੜੇ ਕਿਹੜੇ ਹਲਕੇ ਦੇ ਵਿੱਚ, ਕਿਹੜੇ ਕਿਹੜੇ ਬੂਥਾਂ ਦੇ ਉੱਤੇ ਅ, ਹਲਕਾ ਚੱਬੇਵਾਲ ਦੇ ਵਿੱਚ ਲੋਕ ਕਿਸ ਤਰੀਕੇ ਨਾਲ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਚੱਬੇਵਾਲ।